Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ B.Ed fourth ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ Guidance and Counselling ਔਰ Unit one ਦੇ ਜਿਹੜੇ ਲੌਂਗ ਮੈਂ ਤਿਆਰ ਕਰਵਾਏ, ਉਹ ਸਾਰੇ ਟੌਪਿਕ ਕਰਵਾ ਦਿੱਤੇ, ਕਲਾਸ ਟੌਪਿਕ ਕਰਵਾਉਣਾ ਹੈ, ਠੀਕ ਹੈ। ਔਰ ਕਰਦੇ ਹਾਂ ਉਹਨੂੰ ਨਿੱਜੀ ਅਗਵਾਈ, ਪਰਸਨਲ ਗਾਈਡੈਂਸ, ਠੀਕ ਹੈ। ਸੋ ਨਿੱਜੀ ਅਗਵਾਈ ਕੀ ਹੁੰਦੀ ਹੈ ਕਿ ਜਿਵੇਂ ਕੋਈ ਆਪਣੀਆਂ ਨਿੱਜੀ ਪ੍ਰੋਬਲਮਸ ਹੁੰਦੀਆਂ ਆ, ਹਨਾ, ਨਿੱਜੀ ਪ੍ਰੋਬਲਮ ਹੁੰਦੀ ਹੈ ਕਿਸੇ ਵਿਅਕਤੀ ਦਾ, ਨਿੱਜੀ ਪ੍ਰੋਬਲਮ ਦੇ ਲਈ ਜਿਹੜਾ ਉਹਨੂੰ ਸੋਲਿਊਸ਼ਨ ਦਿੱਤਾ ਜਾਂਦਾ ਆ, ਉਹਦੇ ਲਈ ਉਹਦੀ ਅਗਵਾਈ ਕੀਤੀ ਜਾਂਦੀ ਹੈ, ਉਹਦਾ ਹੱਲ ਕਰਨ ਦੇ ਲਈ ਜਿਹੜੀ ਉਹਨੂੰ ਅਗਵਾਈ ਕੀਤੀ ਜਾਂਦੀ ਹੈ ਨਾ। ਜਿਵੇਂ ਕਿਸੇ ਨੂੰ ਕੋਈ ਆਪਣੇ ਪਰਿਵਾਰ ਦੇ ਵਿੱਚ ਕੋਈ ਪਰਸਨਲੀ ਪ੍ਰੋਬਲਮ ਆ ਗਈ ਜਾਂ ਉਹਨੂੰ ਆਪਣੀ ਫਿਜ਼ੀਕਲ ਹੈਲਥ ਨਾਲ ਰਿਲੇਟਡ ਕੋਈ ਪਰਸਨਲ ਪ੍ਰੋਬਲਮ ਆ ਗਈ, ਅਤੇ ਉਹਦੇ ਵਿੱਚ ਜਿਹੜੀ ਉਹਨੂੰ ਅਗਵਾਈ ਜਿਹੜੀ ਕੀਤੀ ਜਾਣੀ, ਉਹਨੂੰ ਜਿਹੜੀ ਉਹਦੇ ਵਿੱਚ ਗਾਈਡੈਂਸ ਦਿੱਤੀ ਜਾਣੀ ਆ, ਉਹਨੂੰ ਅਸੀਂ ਜਿਹੜੀ ਆ ਨਿੱਜੀ ਅਗਵਾਈ ਬੋਲਦੇ ਆ, ਪਰਸਨਲ ਜਿਹੜੀ ਆ ਗਾਈਡੈਂਸ ਬੋਲਦੇ ਆ। ਸੋ ਨਿੱਜੀ ਅਗਵਾਈ ਇੱਕ ਕਿਸਮ ਦੀ ਸਹਾਇਤਾ ਹੈ ਜੋ ਕਿਸੇ ਵਿਅਕਤੀ ਨੂੰ ਉਸ ਦੀਆਂ ਭਾਵਨਾਤਮਕ ਸਮੱਸਿਆ ਅਤੇ ਭਾਵਨਾਵਾਂ ਉੱਤੇ ਕਾਬੂ ਪਾਉਣ ਵਿੱਚ ਸਹਾਇਤਾ ਕਰਦੀ ਹੈ। ਨਿੱਜੀ ਅਗਵਾਈ ਉਹ ਹੁੰਦੀ ਹੈ ਜੋ ਕਿਸੇ ਵਿਅਕਤੀ ਨੂੰ ਆਪਣੀਆਂ ਨਿੱਜੀ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਜਿਹੜੀ ਆ ਦਿੱਤੀ ਜਾਂਦੀ ਹੈ, ਠੀਕ ਹੈ। ਸੋ ਨਿੱਜੀ ਅਗਵਾਈ ਕੀ ਹੈ ਕਿ ਇਹ ਸਹਾਇਤਾ ਆ, ਇਹ ਇੱਕ ਕਿਸਮ ਦੀ ਸਹਾਇਤਾ ਆ ਜਿਹੜੀ ਕਿਸੇ ਨੂੰ ਦਿੱਤੀ ਜਾਂਦੀ ਹੈ, ਕਿਸੇ ਵਿਅਕਤੀ ਨੂੰ, ਵੀ ਜਿਹੜੀਆਂ ਉਹਦੇ ਭਾਵਨਾਤਮਕ ਸਮੱਸਿਆਵਾਂ ਤੇ ਉਹਦੀ ਆਪਣੀਆਂ ਭਾਵਨਾਵਾਂ ਉੱਤੇ, ਆਪਣੇ ਇਮੋਸ਼ਨਸ ਦੇ ਉੱਪਰ ਜਿਹੜਾ ਉਹਨੇ ਕੰਟਰੋਲ ਕਰਨ ਦੇ ਲਈ, ਕਾਬੂ ਕਰਨ ਦੇ ਲਈ ਉਹਨੂੰ ਦਿੱਤੀ ਜਾਂਦੀ ਆ, ਠੀਕ ਹੈ। ਨਿੱਜੀ ਅਗਵਾਈ ਉਹ ਹੁੰਦੀ ਹੈ ਜੋ ਕਿਸੇ ਵਿਅਕਤੀ ਨੂੰ ਆਪਣੀ ਨਿੱਜੀ ਸਮੱਸਿਆ ਦੇ ਹੱਲ ਕਰਨ ਦੇ ਲਈ ਦਿੱਤੀ ਜਾਂਦੀ ਹੈ, ਠੀਕ ਹੈ। ਸੋ ਉਹਦੀ ਕੋਈ ਕਿਸੇ ਪਰਸਨ ਦੀ ਕੋਈ ਨਿੱਜੀ ਸਮੱਸਿਆ ਤੇ ਉਹਨੂੰ ਹੱਲ ਕਰਨ ਦੇ ਲਈ ਜਿਹੜੀ ਉਹਨੂੰ ਅਗਵਾਈ ਦਿੱਤੀ ਹੈ, ਜਿਹੜੀ ਗਾਈਡੈਂਸ ਦਿੱਤੀ ਆ, ਉਹ ਕੀ ਆ? ਪਰਸਨਲ ਗਾਈਡੈਂਸ ਆ, ਨਿੱਜੀ ਗਾਈਡੈਂਸ ਆ। ਅਕੋਰਡਿੰਗ ਟੂ ਵਿਲਸਨ, ਵਿਲਸਨ ਦੇ ਅਕੋਰਡਿੰਗ, ਠੀਕ ਹੈ, ਸੋ ਵਿਲਸਨ ਦੇ ਅਕੋਰਡਿੰਗ ਕੀ ਆ ਕਿ ਨਿੱਜੀ ਅਗਵਾਈ ਦਾ ਉਦੇਸ਼ ਵਿਅਕਤੀ ਨੂੰ ਉਸਦੇ ਸਰੀਰ, ਭਾਵਨਾਤਮਕ, ਸਮਾਜਿਕ, ਨੈਤਿਕ ਅਤੇ ਰੂਹਾਨੀ ਵਿਕਾਸ ਅਤੇ ਵਿਵਸਥਾ ਵਿੱਚ ਸਹਾਇਤਾ ਕਰਨਾ ਹੈ, ਠੀਕ ਹੈ। ਸੋ ਵਿਲਸਨ ਦੇ ਅਕੋਰਡਿੰਗ ਕੀ ਹੈ ਕਿ ਨਿੱਜੀ ਅਗਵਾਈ ਦਾ ਉਦੇਸ਼ ਕੀ ਆ? ਵਿਅਕਤੀ ਨੂੰ ਉਸਦੇ ਸਰੀਰ, ਭਾਵਨਾਤਮਕ, ਸਮਾਜਿਕ, ਨੈਤਿਕ, ਰੂਹਾਨੀ ਵਿਕਾਸ ਅਤੇ ਵਿਵਸਥਾ ਵਿੱਚ ਸਹਾਇਤਾ ਕਰਨਾ ਹੈ। According to Crow and Crow, ਠੀਕ ਹੈ, ਸੋ ਕ੍ਰੋ ਐਂਡ ਕ੍ਰੋ ਦੇ ਅਕੋਰਡਿੰਗ ਨਿੱਜੀ ਮਾਰਗਦਰਸ਼ਨ, ਮਾਰਗਦਰਸ਼ਨ ਭਾਵ ਅਗਵਾਈ ਹੁੰਦਾ ਆ, ਠੀਕ ਹੈ। ਸੋ ਨਿੱਜੀ ਮਾਰਗਦਰਸ਼ਨ ਇੱਕ ਵਿਅਕਤੀ ਨੂੰ ਜੀਵਨ ਦੇ ਸਾਰੇ ਖੇਤਰਾਂ ਵਿੱਚ ਰਵੱਈਏ ਅਤੇ ਵਿਵਹਾਰ ਦੇ ਵਿਕਾਸ ਵਿੱਚ ਇੱਕ ਬਿਹਤਰ ਵਿਵਸਥਾ ਕਰਨ ਦੇ ਲਈ ਦਿੱਤੀ ਗਈ ਸਹਾਇਤਾ ਨੂੰ ਦਰਸਾਉਂਦਾ ਹੈ। ਸੋ ਕ੍ਰੋ ਐਂਡ ਕ੍ਰੋ ਦੇ ਅਨੁਸਾਰ ਕੀ ਹੈ ਕਿ ਇੱਕ ਵਿਅਕਤੀ ਨੂੰ ਜੀਵਨ ਦੇ ਸਾਰੇ ਖੇਤਰਾਂ ਵਿੱਚ ਰਵੱਈਏ ਅਤੇ ਵਿਵਹਾਰ ਦੇ ਵਿਕਾਸ ਵਿੱਚ ਇੱਕ ਬਿਹਤਰ ਵਿਵਸਥਾ ਕਰਨ ਦੇ ਲਈ, ਠੀਕ ਹੈ, ਜਿਹੜਾ ਉਹਦਾ ਰਵੱਈਆ ਅਤੇ ਵਿਵਹਾਰ ਆ, ਸਾਰੇ ਖੇਤਰਾਂ ਦੇ ਵਿੱਚ ਉਹਨੂੰ ਕੀ ਆ, ਰਵੱਈਏ ਦੀ ਬਿਹਤਰ ਵਿਵਸਥਾ ਕਰਨ ਦੇ ਲਈ ਜਿਹੜੀ ਉਹਨੂੰ ਸਹਾਇਤਾ ਜਿਹੜੀ ਆ, ਉਹ ਕੀ ਆ? ਨਿੱਜੀ ਜਿਹੜੀ ਆ ਗਾਈਡੈਂਸ ਆ, ਠੀਕ ਹੈ।
ਨਿੱਜੀ ਅਗਵਾਈ ਦੀ ਲੋੜ ਕਿਉਂ ਹੁੰਦੀ ਆ? ਠੀਕ ਹੈ, ਸੋ ਜਿਹੜਾ ਅਸੀਂ ਕਰਾਂਗੇ ਕਿ ਜਿਹੜੀ ਨਿੱਜੀ ਅਗਵਾਈ ਆ, ਸੋ ਇਹਦੀ ਜਿਹੜੀ ਆ ਲੋੜ ਕੀ ਰਹਿੰਦੀ ਹੈ, ਕਿਉਂ ਜਿਹੜੀ ਆ ਨਿੱਜੀ ਅਗਵਾਈ ਜਿਹੜੀ ਆ ਦੀ ਜ਼ਰੂਰਤ ਪੈਂਦੀ ਆ। ਠੀਕ ਹੈ, ਸੋ ਨਿੱਜੀ ਅਗਵਾਈ ਜਿਹੜੀ ਸਭ ਤੋਂ ਪਹਿਲਾਂ ਕੀ ਆ? ਭਾਵਨਾਤਮਕ ਸਮੱਸਿਆ ਦੇ ਅਧਿਐਨ ਦੇ ਲਈ। ਠੀਕ ਹੈ, ਸਭ ਤੋਂ ਪਹਿਲਾਂ ਜਿਹੜਾ ਆ ਸਮੱਸਿਆ ਦੇ ਅਧਿਐਨ ਦੀ ਲੋੜ। ਠੀਕ ਹੈ, ਸੋ ਭਾਵਨਾਤਮਕ, ਜਿਵੇਂ ਕਿ ਅਲੱਗ-ਅਲੱਗ ਮਨੁੱਖਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਭਾਵਨਾ ਭਾਵਨਾਤਮਕ ਸਮੱਸਿਆਵਾਂ ਹੋ ਸਕਦੀਆਂ, ਨਿਰਾਸ਼ਾ, ਚਿੰਤਾ, ਘਬਰਾਹਟ, ਤਣਾਅ, ਹੈ ਨਾ। ਸੋ ਜਿਹੜੀ ਨਿੱਜੀ ਗਾਈਡੈਂਸ ਆ, ਇਹੋ ਜਿਹੀਆਂ ਸਮੱਸਿਆਵਾਂ ਦਾ ਜਿਹੜਾ ਆ ਹੱਲ ਜਿਹੜਾ ਆ ਇਨਸਾਨ ਨੂੰ ਦਿੰਦੀ ਆ ਅਗਵਾਈ ਦੇ ਰਾਹੀਂ। ਠੀਕ ਹੈ, ਸੋ ਉਹਦੇ ਜਿਹੜੇ ਜਿਹੜੀਆਂ ਉਹਦੇ ਭਾਵਨਾਤਮਿਕ ਜਿਹੜੀਆਂ ਉਹਦੇ ਕੋਈ ਉਹਨੂੰ ਡਰ ਆ ਜਾਂ ਕੋਈ ਦੁਸ਼ਮਣੀ ਆ, ਈਰਖਾ ਆ, ਠੀਕ ਹੈ, ਸੋ ਇਹ ਉਹਦੇ ਸਾਰੇ ਹੀ ਜਿਹੜੇ ਭਾਵ ਆ, ਠੀਕ ਹੈ, ਉਹਨਾਂ ਦਾ ਅਧਿਐਨ, ਉਹਨਾਂ ਨੂੰ ਜਿਹੜਾ ਸਮਝਣਾ ਅਤੇ ਉਹਨਾਂ ਨੂੰ ਜਿਹੜਾ ਬਦਲਣ ਦੇ ਵਿੱਚ ਸਹਾਇਤਾ ਕਰਦੀ ਹੈ ਨਿੱਜੀ ਅਗਵਾਈ। ਸੋ ਭਾਵਨਾਤਮਕ ਸਮੱਸਿਆ ਦਾ ਅਧਿਐਨ ਕਰਨ ਅਤੇ ਉਹਨਾਂ ਦਾ ਹੱਲ ਕਰਨ ਦੇ ਲਈ ਜਿਹੜੀ ਸਾਨੂੰ ਲੋੜ ਹੁੰਦੀ ਆ, ਉਹ ਜਿਹੜੀ ਆ ਨਿੱਜੀ ਅਗਵਾਈ ਦੀ ਲੋੜ ਹੁੰਦੀ ਆ। ਠੀਕ ਹੈ, ਸੋ ਉਸ ਤੋਂ ਬਾਅਦ ਜਿਹੜਾ ਆ ਸਰੀਰਕ ਸਿਹਤ ਸੰਬੰਧੀ ਸਮੱਸਿਆਵਾਂ। ਠੀਕ ਹੈ, ਸੋ ਸਰੀਰਕ ਸਿਹਤ ਸੰਬੰਧੀ ਕਿਸੇ ਵੀ ਵਿਅਕਤੀ ਨੂੰ ਅਗਰ ਕੋਈ ਜਿਹੜੀਆਂ ਪ੍ਰੋਬਲਮਸ ਆ ਜਾਂਦੀਆਂ ਉਹਦੇ ਸਰੀਰ ਦੇ ਨਾਲ ਸੰਬੰਧਿਤ, ਅਗਰ ਕੋਈ ਜਿਹੜੀਆਂ ਪ੍ਰੋਬਲਮਸ ਆ, ਤਾਂ ਨਿੱਜੀ ਜਿਹੜੀ ਆ ਅਗਵਾਈ ਦੇ ਨਾਲ ਵਿਅਕਤੀ ਦੇ ਸਿਹਤ ਜਿਹੜੀ ਸੰਬੰਧੀ ਸਮੱਸਿਆਵਾਂ ਹੱਲ ਜਿਹੜੀਆਂ ਆ ਹੋ ਜਾਂਦੀਆਂ ਹੈ। ਠੀਕ ਹੈ, ਸੋ ਸਿਹਤ ਸੰਬੰਧੀ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਵੀ ਨਿੱਜੀ ਸਹਾਇਤਾ ਦੀ ਲੋੜ ਆ। ਭਾਵਨਾਤਮਿਕ ਸਮੱਸਿਆ ਦਾ ਹੱਲ ਕਰਨ ਦੇ ਲਈ ਵੀ ਸਾਨੂੰ ਕਿਹਦੀ ਲੋੜ ਆ? ਨਿੱਜੀ ਅਗਵਾਈ ਦੀ। ਪਰਿਵਾਰਕ ਸਮੱਸਿਆ, ਠੀਕ ਹੈ, ਪਰਿਵਾਰਾਂ ਦੇ ਵਿੱਚ ਜਿਵੇਂ ਕੋਈ ਤਣਾਅ ਹੋ ਗਿਆ, ਕਿਸੇ ਭੈਣ ਭਰਾ ਦੇ ਨਾਲ ਆਪਣੀ ਜਿਹੜਾ ਝਗੜਾ ਹੋ ਗਿਆ ਜਾਂ ਕੁਛ ਵੀ ਹੋ ਗਿਆ ਨਾ, ਇੱਕ ਤਣਾਅ ਦੀ ਸਥਿਤੀ ਸਥਿਤੀ ਬਣ ਗਈ ਹੈ, ਜਿਹਦੇ ਨਾਲ ਇਨਸਾਨ ਜਿਹੜਾ ਆ ਬਹੁਤ ਜ਼ਿਆਦਾ ਅਪਸੈਟ ਹੋ ਗਿਆ, ਤਾਂ ਉੱਥੇ ਵੀ ਉਹਨੂੰ ਲੋੜ ਪੈਂਦੀ ਆ ਨਿੱਜੀ ਅਗਵਾਈ ਦੀ। ਧਰਮ ਦੀਆਂ ਸਮੱਸਿਆਵਾਂ, ਧਰਮ ਨਾਲ ਰਿਲੇਟਡ ਕੋਈ ਜਿਹੜੀ ਕੋਈ ਵੀ ਪ੍ਰੋਬਲਮ ਪੈ ਗਈ ਜਾਂ ਕੋਈ ਵੀ ਜਿਹੜਾ ਆ ਗਲਤ ਵਿਚਾਰਧਾਰਾ ਆ ਗਈ, ਤਾਂ ਉੱਥੇ ਵੀ ਜਿਹੜੀ ਆ ਨਿੱਜੀ ਅਗਵਾਈ ਹੀ ਕੰਮ ਕਰੂਗੀ। ਸ਼ਖਸੀਅਤ ਦੀਆਂ ਮੁਸ਼ਕਲਾਂ, ਠੀਕ ਹੈ, ਸੋ ਸ਼ਖਸੀਅਤ ਦੇ ਵਿੱਚ, ਪਰਸਨੈਲਿਟੀ ਦੇ ਵਿੱਚ ਕਈ ਵਾਰੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪੈਦਾ ਹੋ ਜਾਂਦੀਆਂ ਆ। ਠੀਕ ਹੈ, ਜਿਵੇਂ ਆਪਾਂ ਕਹੀਏ ਸ਼ਖਸੀਅਤ ਦੇ ਵਿੱਚ ਕਿ ਜਿਵੇਂ ਜੇ ਕੋਈ ਚਿੰਤਾ ਹੋ ਗਈ, ਹੈ ਨਾ, ਜਾਂ ਦੰਦਾਂ ਨੂੰ ਪੀਸਣਾ ਜਾਂ ਨੀਂਦ ਵਿੱਚ ਤੁਰਨਾ, ਇੱਦਾਂ ਦੀਆਂ ਕਈ ਸਮੱਸਿਆਵਾਂ ਹੋ ਜਾਂਦੀਆਂ ਅਤੇ ਉਹਦੇ ਲਈ ਵੀ ਜਿਹੜੀ ਆ ਯੋਗ ਅਗਵਾਈ, ਜਿਹੜੀ ਨਿੱਜੀ ਯੋਗ ਅਗਵਾਈ ਦੀ ਲੋੜ ਪੈਂਦੀ ਆ। ਠੀਕ ਹੈ, ਸੋ ਮਾਨਸਿਕ ਸਿਹਤ, ਠੀਕ ਹੈ, ਮਾਨਸਿਕ ਸਿਹਤ ਜਿਹੜੀ ਆ ਅਗਰ ਇਹਦੇ ਵਿੱਚ ਵੀ ਜਿਹੜਾ ਕਈ ਵਾਰੀ ਜਿਹੜਾ ਆ ਮਨੁੱਖ ਨੂੰ ਜਿਹੜਾ ਆ ਬਹੁਤ ਤਰ੍ਹਾਂ ਦੀਆਂ ਮਾਨਸਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਆ, ਔਰ ਕਈ ਵਾਰ ਬੱਚੇ ਵੀ ਜਿਹੜੇ ਆ ਉਹਨਾਂ ਨੂੰ ਵੀ ਮਾਨਸਿਕ ਸਿਹਤ ਦੇ ਵਿੱਚ ਜਿਹੜੀ ਹੈ ਗਿਰਾਵਟ ਆ ਜਾਂਦੀ ਆ, ਅਤੇ ਮਾਨਸਿਕ ਸਮੱਸਿਆ ਦਾ ਹੱਲ ਦੇ ਲਈ ਵੀ ਕੀ ਆ, ਨਿੱਜੀ ਅਗਵਾਈ ਹੀ ਲੋੜੀਂਦੀ ਹੁੰਦੀ ਹੈ, ਕਿਉਂਕਿ ਮਾਨਸਿਕ ਸਿਹਤ ਦਾ ਹੱਲ ਨਿੱਜੀ ਅਗਵਾਈ ਹੀ ਕਰ ਸਕਦੀ ਆ। ਲਿੰਗ ਸਮੱਸਿਆਵਾਂ, ਠੀਕ ਹੈ, ਕਿਸ਼ੋਰ ਅਵਸਥਾ ਦੇ ਵਿੱਚ ਜਿਹੜਾ ਬੱਚਿਆਂ ਨੂੰ ਕਈ ਤਰ੍ਹਾਂ ਦੇ ਲਿੰਗ ਸਮੱਸਿਆਵਾਂ ਜਿਹੜੀਆਂ ਆ ਜਾਂਦੀਆਂ, ਉਹਨਾਂ ਦੇ ਉੱਤੇ ਹਾਵੀ ਹੋ ਜਾਂਦੀਆਂ ਆ, ਠੀਕ ਹੈ। ਸੋ ਇਹੋ ਜਿਹੇ ਟਾਈਮ ਦੇ ਉੱਤੇ ਵੀ ਉਹਨਾਂ ਨੂੰ ਕਿਹਦੀ ਲੋੜ ਹੁੰਦੀ ਆ? ਤਾਂ ਨਿੱਜੀ ਅਗਵਾਈ ਦੀ ਲੋੜ ਹੁੰਦੀ ਆ। ਬੁਢਾਪੇ ਦੀਆਂ ਸਮੱਸਿਆਵਾਂ, ਠੀਕ ਹੈ। ਸੋ ਬੁਢਾਪੇ ਦੇ ਵਿੱਚ ਸਰੀਰ ਦੇ ਵੱਖੋ ਵੱਖਰੇ ਜਿਹੜੇ ਅੰਗ ਹੁੰਦੇ ਉਹਨਾਂ ਦੀ ਤਾਕਤ ਘਟਣੀ ਸ਼ੁਰੂ ਹੋ ਜਾਂਦੀ ਆ, ਤਾਂ ਬੁਢਾਪੇ ਦੇ ਸਮੇਂ ਦੀ ਸਹੀ ਵਰਤੋਂ ਕਰਨੀ, ਤਾਂ ਸਰੀਰ ਨੂੰ ਜਿਹੜਾ ਆ ਕਿਵੇਂ ਜਿਹੜਾ ਕਿਹਨਾਂ ਹਦਾਇਤਾਂ ਦੇ ਵਿੱਚ ਰੱਖਣਾ ਆ, ਇਸ ਦੇ ਲਈ ਵੀ ਕੀ ਹੁੰਦੀ ਆ? ਨਿੱਜੀ ਅਗਵਾਈ ਹੁੰਦੀ ਆ। ਆਤਮ ਵਿਸ਼ਵਾਸ ਦੇ ਲਈ, ਸੋ ਕਿਸੇ ਵਿਅਕਤੀ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਕਰਨ ਦੇ ਲਈ ਵੀ ਨਿੱਜੀ ਜਿਹੜੀ ਆ ਅਗਵਾਈ ਦੀ ਲੋੜ ਆ। ਚੰਗੇ ਨਾਗਰਿਕ ਦੇ ਲਈ, ਠੀਕ ਹੈ, ਕਿਸੇ ਨੂੰ ਚੰਗਾ ਨਾਗਰਿਕ ਬਣਾਉਣਾ ਹੈ, ਚਾਹੇ ਕਿਸੇ ਵਿਦਿਆਰਥੀ ਨੂੰ, ਚਾਹੇ ਕਿਸੇ ਸੁਸਾਇਟੀ ਦੇ ਵਿਅਕਤੀ ਨੂੰ, ਤਾਂ ਉੱਥੇ ਵੀ ਜਿਹੜੀ ਉਹਦੀ ਜਿਹੜਾ ਉਹਦੇ ਨਿੱਜੀ ਉਹਨੂੰ ਜਿਹੜਾ ਆ ਅਗਵਾਈ ਦੀ ਲੋੜ ਆ। ਇਸੇ ਤਰ੍ਹਾਂ ਸਮਾਜਿਕ ਔਰ ਮਾਨਸਿਕ ਵਿਕਾਸ ਦੇ ਲਈ ਵੀ ਨਿੱਜੀ ਅਗਵਾਈ ਦੀ ਹੀ ਲੋੜ ਹੁੰਦੀ ਹੈ। ਨੈਤਿਕ ਗੁਣਾਂ ਦਾ ਨੂੰ ਵਿਕਸਿਤ ਕਰਨ ਦੇ ਲਈ ਵੀ ਨਿੱਜੀ ਜਿਹੜਾ ਆ ਗੁਣਾਂ ਦੀ ਲੋੜ ਆ, ਠੀਕ ਹੈ। ਸੋ ਜੋ ਇਨਸਾਨ ਦੀਆਂ ਨਿੱਜੀ ਜਿਹੜੀਆਂ ਆ ਪ੍ਰੋਬਲਮਸ ਆ, ਜਿਨ੍ਹਾਂ ਨੂੰ ਜਿਹੜਾ ਆ ਉਹਦੇ ਅੰਦਰੋਂ ਸੈੱਟ ਕੀਤਾ ਜਾਣਾ, ਉਹਨਾਂ ਸਾਰੀਆਂ ਮੁਸੀਬਤਾਂ ਦੇ ਲਈ ਕੀ ਹੈ? ਨਿੱਜੀ ਅਗਵਾਈ ਦੀ ਲੋੜ ਆ, ਠੀਕ ਹੈ। ਉੱਥੇ ਉਹਨੂੰ ਜਿਹੜਾ ਆਪਣੇ ਸਵੈ ਪਛਾਣ ਕਰਨ ਦੀ, ਸਵੈ ਨੂੰ ਪਛਾਣਨ ਦੀ ਲੋੜ ਪੈਂਦੀ ਆ, ਤਾਂ ਉਹ ਸਾਰੀ ਜਿਹੜੀ ਉਹਦੀ ਨਿੱਜੀ ਅਗਵਾਈ ਦੇ ਨਾਲ ਹੀ ਜਿਹੜਾ ਇਹ ਸਾਰਾ ਕੁਛ ਠੀਕ ਹੋ ਸਕਦਾ। ਅਤੇ ਇਹ ਲੋੜਾਂ ਆ, ਠੀਕ ਹੈ, ਜਿਹੜੀਆਂ ਉਹਦੀਆਂ ਭਾਵਨਾਤਮਿਕ, ਸਰੀਰਕ, ਸਮਾਜਿਕ, ਮਾਨਸਿਕ, ਪਰਿਵਾਰਿਕ, ਹੈ ਨਾ, ਸੋ ਸਾਰੀਆਂ ਹੀ ਜਿਹੜੀਆਂ ਆ ਮੁਸੀਬਤਾਂ ਜਾਂ ਕੋਈ ਸਮੱਸਿਆਵਾਂ ਆ, ਤਾਂ ਉਹਨਾਂ ਨੂੰ ਜਿਹੜੀ ਨਿੱਜੀ ਅਗਵਾਈ ਹੀ ਠੀਕ ਕਰ ਸਕਦੀ ਆ। ਹੁਣ ਉਦੇਸ਼ ਕੀ ਆ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਿਲਕੁਲ ਕਨਫਿਊਜ਼ ਨਾ ਹੋਇਆ ਕਰੋ। ਜਿਹੜੇ ਪ੍ਰੋਬਲਮ ਦੇ ਲਈ, ਹੈ ਨਾ, ਜਿਹੜੇ ਕਾਰਨ ਹੁੰਦੇ ਆ, ਜਿਹੜੀ ਲੋੜ ਹੁੰਦੀ ਆ, ਉਹੀ ਉਦੇਸ਼ ਹੁੰਦੇ ਆ। ਕਿਉਂ? ਕਿਉਂਕਿ ਉਹਨਾਂ ਚੀਜ਼ਾਂ ਨੂੰ ਹੀ ਸਹੀ ਕਰਨਾ ਹੁੰਦਾ ਆ, ਠੀਕ ਹੈ। ਜਿਵੇਂ ਕੋਈ ਪ੍ਰੋਬਲਮ ਆ ਨਾ, ਉਹਨੂੰ ਸਹੀ ਕਰਨਾ ਹੀ ਉਸ ਚੀਜ਼ ਦਾ ਉਦੇਸ਼ ਹੋ ਜਾਂਦਾ ਆ। ਸੋ ਇਸੇ ਤਰ੍ਹਾਂ ਅਗਵਾਈ ਦਾ ਹੁਣ ਜਿੰਨੀਆਂ ਜਿੱਥੇ ਜਿੱਥੇ ਉਹਦੀ ਲੋੜ ਆ, ਹੈ ਨਾ, ਅਗਵਾਈ ਦੀ, ਉਹੀ ਬਸ ਉਹਨੇ ਉਹਨੂੰ ਸਹੀ ਕਰਨਾ ਹੀ ਉਹਦਾ ਉਦੇਸ਼ ਆ। ਜਿਵੇਂ ਦੇਖ ਲਓ, ਮਾਨਸਿਕ ਪੱਧਰ ਦਾ ਵਿਕਾਸ ਕਰਨਾ, ਹੈ ਨਾ, ਅਸੀਂ ਉੱਥੇ ਕਹਿੰਦੇ ਸੀਗੇ ਮਾਨਸਿਕ ਪੱਧਰ ਦੀ ਗੱਲ ਕਰਦੇ ਅਤੇ ਮਾਨਸਿਕ ਪੱਧਰ ਦਾ ਵਿਕਾਸ, ਬੌਧਿਕ ਪੱਧਰ ਦਾ ਵਿਕਾਸ, ਭਾਵਨਾਤਮਕ ਤੌਰ 'ਤੇ ਮਜ਼ਬੂਤੀ। ਉੱਥੇ ਅਸੀਂ ਕਹਿੰਦੇ ਸੀ ਕਿ ਭਾਵਨਾਤਮਕ ਤੌਰ ਦੇ ਉੱਤੇ ਜਿਹੜਾ ਆ ਆਪਣੀਆਂ ਸਮੱਸਿਆਵਾਂ ਦਾ ਅਧਿਐਨ ਕਰਨਾ, ਤਾਂ ਇੱਥੇ ਉਹਨੇ ਕੀ ਕਰਨਾ ਆ? ਉਹਨੂੰ ਮਜ਼ਬੂਤ ਬਣਾਉਣਾ ਆ। ਸਮਾਜਿਕ ਸਮਾਯੋਜਨ ਦੇ ਯੋਗ, ਅਸੀਂ ਉੱਥੇ ਕਹਿੰਦੇ ਹਾਂ ਕਿ ਸਮਾਜਿਕ ਵਿਕਾਸ ਦੇ ਲਈ ਸਾਨੂੰ ਕੀ ਆ, ਨਿੱਜੀ ਅਗਵਾਈ ਦੀ ਲੋੜ ਆ, ਤਾਂ ਇੱਥੇ ਅਸੀਂ ਕਹਿੰਦੇ ਹਾਂ ਸਮਾ ਸਮਾਜਿਕ ਸਮਾਯੋਜਨ ਕੀ ਹੁੰਦਾ? ਐਡਜਸਟਮੈਂਟ, ਠੀਕ ਹੈ, ਸਮਾਯੋਜਨ ਦੇ ਯੋਗ। ਇਹ ਸਾਰਾ ਕੁਛ ਮਤਲਬ ਲੋੜਾਂ ਦੇ ਵਿੱਚੋਂ ਹੀ ਨਿਕਲਦਾ ਆ। ਆਤਮ ਵਿਸ਼ਵਾਸੀ ਬਣਾਉਣਾ, ਫੈਸਲੇ ਯੋਗ ਬਣਾਉਣਾ, ਨੈਤਿਕ ਗੁਣਾਂ ਦਾ ਧਾਰਨੀ ਬਣਾਉਣਾ, ਹੈ ਨਾ, ਇਹ ਸਾਰਾ ਕੁਛ ਕੀ ਆ, ਉਹਦੇ ਜਿਹੜੇ ਆ ਉਦੇਸ਼ ਹੀ ਆ, ਠੀਕ ਹੈ।
ਸੋ ਇਹਦੇ ਕੁਛ ਉਦੇਸ਼ ਜਿਹੜੇ ਆ ਪ੍ਰਾਇਮਰੀ ਪੱਧਰ ਦੇ ਉੱਪਰ ਵੀ ਆ, ਠੀਕ ਹੈ। ਪ੍ਰਾਇਮਰੀ ਪੜਾਅ ਦੇ ਵਿੱਚ ਕੀ ਹੈ ਕਿ ਵਿਦਿਆਰਥੀ ਨੂੰ ਜਿਹੜਾ ਦੂਜਿਆਂ ਦੇ ਨਾਲ ਸਹਿਯੋਗ ਕਰਨਾ, ਆਪਣੇ ਗੁੱਸੇ 'ਤੇ ਕਾਬੂ ਰੱਖਣਾ, ਹੈ ਨਾ, ਆਪਣੇ ਹੱਥਾਂ ਨਾਲ ਕੰਮ ਕਰਨਾ, ਸਾਰਿਆਂ ਨਾਲ ਮਿਲ ਕੇ ਰਹਿਣਾ, ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਆ। ਐਲੀਮੈਂਟਰੀ ਸਟੇਜ ਦੇ ਉੱਪਰ ਜਿਹੜਾ ਆ ਉਹਨੂੰ ਜਿਹੜਾ ਆ ਸਕੂਲ ਦੇ ਵਾਤਾਵਰਨ ਦੇ ਨਾਲ ਜਿਹੜਾ ਆ ਤਾਲਮੇਲ ਬਣਾਉਣਾ ਸਿਖਾਇਆ ਜਾਂਦਾ ਆ। ਸਰੀਰਕ ਜਿਹੜੀ ਆ ਜਿਹੜੀ ਉਹਦੀ ਚੰਗੀ ਸਿਹਤ ਆ, ਉਹਦੇ ਲਈ ਜਿਹੜਾ ਆ ਯੋਗ ਅਗਵਾਈ ਕੀਤੀ ਜਾਂਦੀ ਹੈ ਕਿ ਉਹਨੂੰ ਮੈਡੀਕਲ ਜਾਂਚ ਵਗੈਰਾ ਜਿਹੜਾ ਉਹਦਾ ਇੰਤਜ਼ਾਮ ਕੀਤਾ ਜਾਂਦਾ ਆ। ਭਾਵਨਾਤਮਿਕ ਪੱਧਰ ਦੇ ਉੱਤੇ ਉਹਦਾ ਸਹਿਯੋਗ ਕੀਤਾ ਜਾਂਦਾ ਆ, ਠੀਕ ਹੈ। ਅਤੇ ਉਹਨੂੰ ਸਵੈ ਸ਼ਾਸਨ, ਐਲੀਮੈਂਟਰੀ ਪੱਧਰ ਦੇ ਉੱਤੇ ਸਵੈ ਸ਼ਾਸਨ, ਆਪਣੇ ਆਪ ਦੇ ਉੱਤੇ ਜਿਹੜਾ ਉਹਨੇ ਸਵੈ ਸ਼ਾਸਨ ਕਿਵੇਂ ਰੱਖਣਾ, ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਆ, ਠੀਕ ਹੈ। ਪ੍ਰਾਇਮਰੀ ਪੱਧਰ ਦੇ ਉੱਤੇ ਉਹਨੂੰ ਕੀ ਆ, ਬੱਚਿਆਂ ਨਾਲ ਮਿਲ ਜੁਲ ਕੇ ਆਪਣੇ ਗੁੱਸੇ 'ਤੇ ਕੰਟਰੋਲ ਕਰਨਾ, ਸਾਰਿਆਂ ਨਾਲ ਮਿਲ ਕੇ ਰਹਿਣਾ, ਇਹ ਚੀਜ਼ਾਂ ਪ੍ਰਾਇਮਰੀ ਪੱਧਰ 'ਤੇ। ਐਲੀਮੈਂਟਰੀ ਪੱਧਰ ਦੇ ਉੱਤੇ ਉਹਦੇ ਸਰੀਰ ਦੀ ਜਾਂਚ, ਠੀਕ ਹੈ, ਔਰ ਉਹਨੂੰ ਸਵੈ ਅਨੁਸ਼ਾਸਨ ਸਿਖਾਇਆ ਜਾਂਦਾ। ਸੈਕੰਡਰੀ ਪੱਧਰ ਦੀ ਗੱਲ ਕਰੀਏ, ਠੀਕ ਹੈ, ਸੈਕੰਡਰੀ ਪੱਧਰ ਦੇ ਉੱਪਰ ਜਿਹੜਾ ਆ ਉਹਨੂੰ ਲਿੰਗ ਜਿਹੜਾ ਆ ਸੰਬੰਧੀ ਜਿਹੜਾ ਆ ਗਿਆਨ ਦਿੱਤਾ ਜਾਂਦਾ ਹੈ, ਕਿਉਂਕਿ ਇਸ ਟਾਈਮ ਜਿਹੜਾ ਆ ਅਵਸਥਾ ਜਿਹੜੀ ਹੈ ਬੱਚੇ ਦੀ ਚੇਂਜ ਹੋਣ ਲੱਗ ਜਾਂਦੀ ਆ, ਤਾਂ ਇੱਥੇ ਜਿਹੜਾ ਆ ਉਹਨੂੰ ਲਿੰਗ ਸੰਬੰਧੀ ਜਿਹੜੀ ਆ ਜਾਣਕਾਰੀ ਜਿਹੜੀ ਆ ਦਿੱਤੀ ਜਾਂਦੀ ਆ, ਠੀਕ ਹੈ, ਅਤੇ ਨਾਲ ਦੇ ਨਾਲ ਜਿਹੜੀ ਚੰਗੀ ਨੈਤਿਕਤਾ ਸਿਖਾਈ ਜਾਂਦੀ ਹੈ। ਕਾਲਜ ਯੂਨੀਵਰਸਿਟੀ ਕਾਲਜ ਯੂਨੀਵਰਸਿਟੀ ਦੇ ਵਿੱਚ ਜਿਹੜਾ ਆ ਉਹਨੂੰ ਪ੍ਰੋਪਰ ਜਿਹੜਾ ਹੈ ਗਾਈਡ ਕੀਤਾ ਜਾਂਦਾ ਆ, ਠੀਕ ਹੈ, ਔਰ ਇੱਥੇ ਉਹਨੂੰ ਜਿਹੜਾ ਆ ਲਿੰਗ ਸੰਬੰਧੀ ਜਿਹੜਾ ਆ ਔਰ ਸਾਰੀਆਂ ਹੀ ਜਿਹੜੀਆਂ ਆ ਪਰਸਨਲ ਜਿਹੜੀ ਆ ਇਨਫੋਰਮੇਸ਼ਨ ਜਿਹੜੀ ਆ, ਠੀਕ ਹੈ, ਸੋ ਲੜਕੀਆਂ ਨੂੰ ਵੀ ਅਤੇ ਲੜਕਿਆਂ ਨੂੰ ਵੀ ਪਰਸਨਲੀ ਜਿਹੜਾ ਆ ਸਾਰੀ ਹੀ ਜਿਹੜੀ ਆ ਇਨਫੋਰਮੇਸ਼ਨ ਦੇ ਨਾਲ ਜਿਹੜਾ ਆ ਉਹਨਾਂ ਨੂੰ ਇੰਟਰੋਡਿਊਸ ਕਰਵਾਇਆ ਜਾਂਦਾ ਆ। ਔਰ ਨਾਲ ਦੇ ਨਾਲ ਇਸ ਉਮਰ ਦੇ ਵਿੱਚ, ਕਿਉਂਕਿ ਜ਼ਿਆਦਾਤਰ ਇਹ ਜਿਹੜੀ ਆ ਇਸ ਉਮਰ ਦੇ ਵਿੱਚ ਬੱਚਿਆਂ ਨੂੰ ਮੈਰਿਜ ਦਾ ਬਹੁਤ ਕਰੇਜ਼ ਹੁੰਦਾ ਹੈ, ਮੈਰਿਜ ਬਹੁਤ ਹਾਵੀ ਹੁੰਦੀ ਹੈ ਉਹਨਾਂ ਦਾ ਜਿਹੜਾ ਹੈ, ਉਸ ਟਾਈਮ ਮਨ ਕਰਦਾ ਕਿ ਅਸੀਂ ਜਲਦ ਤੋਂ ਜਲਦ ਮੈਰਿਜ ਕਰਵਾ ਲਈਏ, ਹੈ ਨਾ। ਸੋ ਇਹਨਾਂ ਸਾਰਿਆਂ ਦੇ ਲਈ ਇੱਥੇ ਜਿਹੜੀ ਆ ਅਗਵਾਈ ਜਿਹੜੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ, ਔਰ ਇਹਨਾਂ ਇਹਨਾਂ ਨੂੰ ਜਿਹੜਾ ਅਗਵਾਈ ਦਾ ਇੱਥੇ ਉਦੇਸ਼ ਆ ਬੱਚਿਆਂ ਦੀ ਜਿਹੜੀ ਮਾਨਸਿਕ ਹਾਲਤ ਨੂੰ ਜਿਹੜਾ ਆ ਮਨੋਵਿਗਿਆਨਿਕ ਹਾਲਤ ਨੂੰ ਸਹੀ ਰੱਖਣਾ, ਠੀਕ ਹੈ। ਸੋ ਇਹ ਜਿਹੜਾ ਸੀਗਾ ਪ੍ਰਾਇਮਰੀ, ਐਲੀਮੈਂਟਰੀ, ਸੈਕੰਡਰੀ ਔਰ ਯੂਨੀਵਰਸਿਟੀ ਪੱਧਰ ਦੇ ਉੱਤੇ ਕੁਛ ਉਦੇਸ਼ ਆ ਜਿਹੜੇ ਕਿ ਨਿੱਜੀ ਜਿਹੜੀ ਅਗਵਾਈ ਦੇ ਲਈ ਡਿਸਾਈਡ ਕੀਤੇ ਹੋਏ। ਉਸ ਤੋਂ ਬਾਅਦ ਆ methods of the personal guidance, ਠੀਕ ਹੈ। ਮੈਥਡਸ ਕੀ ਕੀ ਆ? ਬਹੁਤ ਈਜ਼ੀ ਹੈ ਮੈਥਡਸ। ਮੈਥਡਸ ਦੇਖ ਲਓ, ਠੀਕ ਹੈ। ਸਾਰੀ ਜਾਣਕਾਰੀ ਜਿਹੜੀ ਹੈ ਇਕੱਠੀ ਕਰਨੀ। ਪਹਿਲਾਂ ਕੀ ਕਰਨਾ ਕਿ ਇੱਕ ਅਧਿਐਨ ਦੇ ਰਾਹੀਂ, ਚਾਹੇ ਉਹ ਪਰਿਵਾਰ ਤੋਂ ਜਿਹੜਾ ਆ ਪੁੱਛ ਕੇ, ਹੈ ਨਾ, ਅਤੇ ਚਾਹੇ ਉਹ ਜਿਹੜਾ ਵਿਦਿਆਰਥੀ ਦੀ ਸ਼ਖਸੀਅਤ ਇੰਟਰਵਿਊ ਰਾਹੀਂ ਜਿਹੜਾ ਉਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਆ, ਸਾਰੇ ਅੰਕੜੇ ਜਿਹੜੇ ਇਕੱਠੇ ਕਰਨੇ ਆ।
ਸਮੱਸਿਆ ਦੇ ਕਾਰਨ ਦਾ ਪਤਾ ਲਗਾਉਣਾ। ਹੁਣ ਜਿਹੜੀ ਪ੍ਰੋਬਲਮ ਆ, ਉਹਦੇ ਕਾਰਨ ਦਾ ਪਤਾ ਲਗਾਉਣਾ, ਠੀਕ ਹੈ। ਸੋ ਜਿਹੜਾ ਆ ਇਹਦੇ ਲਈ ਜਿਹੜਾ ਨਿੱਜੀ ਇੰਟਰਵਿਊ ਜਾਂ ਹੋਰ ਵੀ ਜਾਣਕਾਰੀ ਇਕੱਠੀ ਕਰਨ ਦੀ ਲੋੜ ਪੈ ਸਕਦੀ ਆ। ਤਾਂ ਇਹ ਪਹਿਲੇ ਦੇ ਵਿੱਚ ਜਾਣਕਾਰੀ ਇਕੱਠੀ ਕਰਨੀ ਆ, ਦੂਜੇ ਦੇ ਵਿੱਚ ਕੀ ਹੈ, ਕਾਰਨ ਦਾ ਪਤਾ ਲਗਾਉਣਾ ਆ, ਉਸ ਤੋਂ ਬਾਅਦ ਉਪਚਾਰ ਜਾਂ ਹੱਲ ਬਾਰੇ ਸੋਚਣਾ। ਹੁਣ ਜਿਹੜਾ ਅਗਵਾਈਕਾਰ ਆ, ਜਿਹਨੇ ਅਗਵਾਈ ਕਰਨੀ ਆ, ਤਾਂ ਉਹਨੇ ਫਿਰ ਕੀ ਸੋਚਣਾ ਆ? ਉਪਚਾਰ ਜਾਂ ਹੱਲ ਬਾਰੇ ਸੋਚਣਾ ਆ। ਉਸ ਤੋਂ ਬਾਅਦ ਨਿੱਜੀ ਅਗਵਾਈ ਨੂੰ ਕੀ ਕਰਨਾ? ਪੇਸ਼ ਕਰਨਾ ਆ, ਠੀਕ ਹੈ। ਸੋ ਉਹਨੇ ਫਿਰ ਜਿਹੜਾ ਉਸ ਅਗਵਾਈ ਦਾ ਹੱਲ ਜਿਹੜਾ ਆ, ਜਿਸ ਨੂੰ ਇਹਦੀ ਜ਼ਰੂਰਤ ਆ, ਉਹਨੂੰ ਦੱਸ ਦੇਣਾ ਆ। ਉਸ ਤੋਂ ਬਾਅਦ ਲਾਸਟ ਪੁਆਇੰਟ ਜਿਹੜਾ ਸਾਰਿਆਂ ਦੇ ਵਿੱਚ ਹੀ ਸੇਮ ਹੁੰਦਾ ਆ, follow up service. Follow up service ਕੀ ਆ ਕਿ ਦੇਖਣਾ ਆ ਕਿ ਉਹ ਜਿਹੜਾ ਆ, ਜਿਹੜਾ ਉਹਨੂੰ ਹੱਲ ਦੱਸਿਆ ਗਿਆ ਆ, ਉਹ ਉਹਦੇ 'ਤੇ ਕਿੰਨਾ ਸਫਲਤਾਪੂਰਵਕ ਕੰਮ ਕਰਦਾ ਪਿਆ ਹੈ, ਠੀਕ ਹੈ। ਉਹਦਾ ਫੋਲੋ ਅਪ ਸਰਵਿਸ ਵੀ ਉਹਨੂੰ ਜਿਹੜਾ ਚੈੱਕ ਕਰਨਾ, ਉਹਦਾ ਮੁਲਾਂਕਣ ਕਰਨਾ ਆ ਕਿ ਜਿਹੜੀ ਉਹਨੂੰ ਨਿੱਜੀ ਅਗਵਾਈ ਕੀਤੀ ਗਈ ਆ, ਉਹਦੀ ਦਿੱਤੀ ਗਈ ਆ, ਠੀਕ ਹੈ, ਉਹਦੇ ਤੋਂ ਉਹ ਕਿੰਨਾ ਕੁ ਜਿਹੜਾ ਆ, ਕਿੰਨਾ ਕੁ ਜਿਹੜਾ ਸਫਲ ਹੋ ਰਿਹਾ ਹੈ, ਕਿੰਨਾ ਕੁ ਸਹੀ ਕੰਮ ਕਰ ਰਿਹਾ ਹੈ, ਠੀਕ ਹੈ। ਸੋ ਇਹ ਜਿਹੜਾ ਸੀਗਾ ਤੁਹਾਡਾ ਨਿੱਜੀ ਅਗਵਾਈ ਵਾਲਾ ਕੁਐਸਚਨ ਸੀ। ਬਹੁਤ ਹੀ ਈਜ਼ੀ ਕੁਐਸਚਨ ਆ, ਸਾਰੀਆਂ ਨਿੱਜੀ ਪ੍ਰੋਬਲਮਸ ਦੇ ਨਾਲ ਹੀ ਰਿਲੇਟਡ ਆ, ਠੀਕ ਹੈ। ਨਿੱਜੀ ਪ੍ਰੋਬਲਮਸ ਦੇ ਨਾਲ ਹੀ ਰਿਲੇਟਡ ਆ, ਭਾਵਨਾਤਮਿਕ, ਸਰੀਰਕ, ਪਰਿਵਾਰਿਕ, ਮਾਨਸਿਕ, ਹੈ ਨਾ, ਲਿੰਗ ਆ ਗਿਆ, ਬੁਢਾਪਾ ਆ ਗਿਆ, ਆਤਮ ਵਿਸ਼ਵਾਸ, ਸਾਰਾ ਕੁਛ ਨਿੱਜੀ ਚੀਜ਼ਾਂ ਆ ਗਈਆਂ। ਉਦੇਸ਼ ਬਸ ਇਹਨਾਂ ਸਾਰਿਆਂ ਨੂੰ ਸਹੀ ਕਰਨਾ, ਠੀਕ ਹੈ। ਔਰ ਮੈਥਡਸ, ਪਹਿਲਾਂ ਜਾਣਕਾਰੀ ਇਕੱਠੀ ਕਰ ਲੈਣੀ ਆ, ਫਿਰ ਸਮੱਸਿਆ ਦਾ ਪਤਾ ਲਗਾਉਣਾ ਆ, ਉਸ ਤੋਂ ਬਾਅਦ ਹੱਲ ਸੋਚਣਾ ਆ, ਫਿਰ ਹੱਲ ਜਿਹੜਾ ਪੇਸ਼ ਕਰਨਾ ਆ, ਔਰ ਉਸ ਤੋਂ ਬਾਅਦ ਜਿਹੜਾ ਲਾਸਟ ਆ ਫੋਲੋ ਅਪ ਸਰਵਿਸ, ਪੈਰਵੀ ਸੇਵਾ, ਅਤੇ ਲਾਸਟ ਵਿੱਚ ਕੀ ਆ, ਨਿਰੀਖਣ ਕਰਨਾ ਕਿ ਸਾਰਾ ਕੁਛ ਜੋ ਉਹਨੂੰ ਹੱਲ ਦੱਸਿਆ, ਅਗਵਾਈ ਦਿੱਤੀ ਕੀਤੀ ਆ ਉਹਦੀ, ਉਹ ਸਾਰਾ ਕੁਛ ਸਹੀ ਜਿਹੜਾ ਆ ਸਫਲਤਾਪੂਰਵਕ ਕਰ ਰਿਹਾ ਹੈ। ਸੋ ਬਸ ਇਹ ਤੁਹਾਡਾ ਜਿਹੜਾ ਸੀਗਾ ਕੁਐਸਚਨ ਸੀਗਾ, ਠੀਕ ਹੈ। ਸੋ ਮੈਂ ਕਰਵਾ ਦਿੱਤਾ ਹੈ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। Thank you so much.